ਸੋਸ਼ਲ ਮੀਡੀਆ ਦੇ ਉੱਪਰ ਬਹੁਤ ਦਰਦਨਾਕ ਇੱਕ ਵੀਡੀਓ ਆਪ ਜੀ ਆਪ ਜੀ ਦੇ ਨਾਲ ਸ਼ੇਅਰ ਕਰਨ ਲੱਗੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਦਰਦਨਾਕ ਵੀਡੀਓ ਮਿਲੀ ਕਿ ਇੱਕ ਬਜ਼ੁਰਗ ਮਾਤਾ ਜਿਹਨੂੰ ਤਕਰੀਬਨ 7 ਕੁੱਤੇ ਪੈ ਗਏ ਕੁੱਤੇ ਇੰਨੇ ਖਤਰਨਾਕ ਕਿ ਮਾਤਾ ਜੀ ਡਰ ਗਏ ਬਜ਼ੁਰਗ ਹੈ ਤੇ ਮਾਤਾ ਜੀ ਬਿਰਹ। ਆਵਾਜ਼ਾਂ ਮਾਰਦੇ ਨੇ ਪਰ ਮੁਹੱਲੇ ਦੇ ਵਿੱਚੋਂ ਕੋਈ ਨਜ਼ਰ ਨਹੀਂ ਆਉਂਦਾ। ਕੁੱਤੇ ਕੁੱਤਿਆਂ ਦੀ ਆਵਾਜ਼ ਸੁਣ ਕੇ ਭੱਜ ਭੱਜ ਕੇ ਆਉਂਦੇ ਹਨ ਤੇ ਮਾਤਾ ਤੇ ਵਾਰ ਕਰਦੇ ਹਨ। ਇੰਨੇ ਖਤਰਨਾਕ ਕੁੱਤੇ ਕਿ ਮਾਤਾ ਦੇ ਵਾਰ-ਵਾਰ ਝੜਕਣ ਤੋਂ ਵੀ ਦੂਰ ਨਹੀਂ ਜਾ ਰਹੇ ਅਕਸਰ ਹੀ ਪਿੰਡਾਂ ਸ਼ਹਿਰਾਂ ਮੁਹੱਲਿਆਂ ਗਲੀਆਂ ਦੇ ਵਿੱਚ ਅਡਾਰਾਂ ਦੀਆਂ ਅਡਾਰਾਂ ਇਹ ਕੁੱਤੇ ਇਸੇ ਹੀ ਤਰ੍ਹਾਂ ਹਰ ਪਿੰਡ ਦੇ ਵਿੱਚ ਦੇਖਣ ਨੂੰ ਮਿਲਦੇ ਹਨ ਮਾਤਾ ਨੂੰ ਦੇਖ ਲਓ ਕਿਸ ਤਰ੍ਹਾਂ ਧੂਕੇ ਲੈ ਕੇ ਜਾ ਰਹੇ ਹਨ ਸਾਰੇ ਕੁੱਤੇ ਲਗਾਤਾਰ ਹੀ ਮਾਤਾ ਨੂੰ ਲੱਗੇ ਨੋਚ-ਨੋਚ ਕੇ ਖਾ ਰਹੇ ਹਨ ਬਿਰਧ ਮਾਤਾ ਅਚਨਚੇਤ ਹੀ ਕਰਦੇ ਵਿੱਚੋਂ ਇੱਕ ਸਾਈਡ ਤੋਂ ਨੌਜਵਾਨ ਆਉਂਦੇ ਨੇ ਮਾਤਾ ਨੂੰ ਬਚਾਉਂਦੇ ਨੇ ਪਰ ਮਾਤਾ ਜੀ ਬਹੁਤ ਭੁਰੀ ਤਰ੍ਹਾਂ ਇਹਨਾਂ 7 ਤੋਂ ਵੱਧ ਗਿਣਤੀ ਦੇ ਕੁੱਤਿਆਂ ਦਾ ਸ਼ਿਕਾਰ ਹੋ ਗਏ ਹਨ ਪਿਆਰੇ ਸਾਥੀਓ ਵੀਡੀਓ ਤੋਂ ਇਹ ਚੀਜ਼ ਜਰੂਰ ਸਮਝ ਲਓ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ ਕਈ ਵਾਰੀ ਘਰਾਂ ਦੇ ਅੰਦਰ ਕੋਈ ਵੀ ਨਹੀਂ ਹੁੰਦਾ ਪਰ ਇਹ ਕੁੱਤੇ ਆਪਣਾ ਸ਼ਿਕਾਰ ਬਣਾਉਣ ਦੇ ਲਈ ਇਸੇ ਹੀ ਤਰ੍ਹਾਂ ਗਲੀਆਂ ਦੇ ਵਿੱਚ ਅਕਸਰ ਹੀ ਬੈਠੇ ਨਜ਼ਰ ਆਉਂਦੇ ਹਨ